ਸੱਸੇ ਕਲ ਮਮੀ ਜੀ ਸੱਸੂ ਵੀ ਆ ਆ ਬੈਠੇ ਜੀ ਹਾਂਜੀ ਬੈ ਜਾ ਹੋਰ ਸਿਹਤ ਦਾ ਸੁਣਾਉ ਠੀਕ ਆ ਠੀਕ ਠਾਕ ਆ ਅੱਛਾ ਤੇ ਕਿਤਰਾ ਆਈ ਹੋ ਤੂੰ ਲਵਲੀ ਲਿਆ ਆ ਕੇ ਕਹਿੰਦੇ ਆ ਮਮੀ ਕਹਿੰਦੇ ਹੀ ਜਾ ਕੇ ਲੈ ਕੇ ਆ ਮੈਂ ਤਾਂ ਆ ਕੇ ਤੇ ਲੈ ਮੈਂ ਕੀ ਤਾਂ ਗਿਆ ਕੇ ਨਹੀਂ ਗਿਆ ਨਹੀਂ ਨਹੀਂ ਗਿਆ ਹੀਗਾ ਅੱਛਾ ਤੇ ਆਉਣਾ ਤੇ ਹੈ ਤੁਹਾਨੂੰ ਪਤਾ ਹੁਣ ਕਰਦਾ ਸਰਦਾ ਨਹੀਂਗਾ ਪਤਾ ਹੁਣ ਤਾਂ ਪਿਆਰ ਕੰਮ ਵੀ ਇੱਥੇ ਕੌਣ ਕਰੇ ਆਹੇ ਤਾਂ ਗੱਲ ਹੈ ਵਾ ਹੋਰ ਮੈਂ ਕਰਦੀ ਫਿਰਾਂ ਤੇ ਲੱਤਾਂ ਬਣਾ ਕੇ ਬਹਿ ਜਾ ਨਹੀਂ ਨਹੀਂ ਸਹੀ ਗੱਲ ਵਾ ਤੇ ਦਵਾਈ ਦੁਵਾਈ ਲਿਆਂਦੀ ਆ ਦਵਾਈ ਤਾਂ ਆਂਦੀ ਕਿੰਨੇ ਦਿਨਾਂ ਦੀਆਂ ਜੇ ਉਹ ਹੀ ਨਹੀਂ ਖਤਮ ਹੋਈ ਤੇ ਆ ਹੁਣ ਵਿਆਹ ਤਾਂ ਆ ਗਿਆ ਦਿਨ ਤੇ ਰਹਿ ਗਿਆ ਦੋ ਸੱਜੇ ਪਾ ਦੇ ਨਾ ਹੋਰ ਤੇ ਆਹੋ ਅੱਛਾ ਤੋਰ ਤੇ ਕੀ ਕਰਨਾ ਕੀ ਤੁਹਾਨੂੰ ਦੱਸ ਕਰਨਾ ਕੱਪੜੇ ਤਾਂ ਸੀਪ ਗਏ ਮੈਂ ਕੀਤਾ ਸੀ ਉਹਨੂੰ ਫੋਨ ਅੱਛਾ ਕਾਂਦੀ ਬਣ ਗਏ ਕੱਪੜੇ ਤੁਹਾਡੇ ਹੁਣ ਮੈਂ ਤਾਂ लवली ਜਾਵਾਂਗੇ ਕੱਲ ਨੂੰ ਤੇ ਲੈ ਆਵਾਂਗੇ ਸਵਾਈ ਦੇ ਕਿੱਥੇ ਲੈ ਆਉ ਆਹੋ ਤੇ ਜਿਹੜਾ ਲਾਉਣ ਪਾਉਣ ਵਾਲਾ ਸਮਾਨ ਵਾ ਉਹ ਵੀ ਕਾਂ ਨੂੰ ਜਾ ਕੇ ਲੈ ਆਵਾਂਗੇ ਮੇਰਾ ਪਹਿਲਾਂ ਇਰਾਦਾ ਸੀ ਵੀ ਜਿੱਦਣ ਗਈ ਕੱਪੜੇ ਲੈਣਾ ਉਦੋਂ ਲੈ ਆਵਾਂ ਉਹਦੋਂ ਫੇਰ ਨਿਹਰਾ ਜਾ ਹੋ ਗਿਆ ਅੱਛਾ ਠੀਕ ਹੈ ਨਮੇਹਾਂ ਚੱਲ ਕੋਈ ਨਹੀਂ ਉਹ ਤਾਂ ਕੜੀ ਦਾ ਕੰਮ ਚਲ ਹੁਣ ਲੈ ਆਓ ਆ ਦੋਵੇਂ ਜਾਣੇ ਚੱਲ ਜਾਂਗੇ ਸੇਰੇ ਤੇ ਲੈ ਆਵਾਂਗੇ ਉਹ ਕਿਟ ਅਗਲੇ ਛੱਟਪਟ ਬਣਵਾ ਦਿੰਦੇ ਉਹ ਹੀ ਗੱਲ ਵਾ ਨਾ ਐਉਂਦੇ ਉਹ ਦਿਲ ਬਈ ਆ ਚੱਲ ਸੱਜੀ ਤਾਂ ਬਣ ਗਈ ਆ ਹੱਟਾ ਵੀ ਗੋਝੀ ਗਿਆ ਤਾਂ ਫੁਰਕੇ ਲਾ ਲੈਣਾ ਤੁੰਡੀ ਨੂੰ ਤੇ ਲੜੀ ਨੂੰ ਵੀ ਖਾ ਲੈ ਫੇਰ ਬੈ ਕੇ ਗੱਲਾਂ ਬਾਤਾਂ ਕਰਦੇ ਆ ਤਾਂ ਨਾਲੇ ਨਾ ਕਰਨ ਨੂੰ ਹੋ ਜਾਂਦੀ ਆ ਪੀ ਰੋਟੀ ਪਾਣੀ ਖਾਦਾ ਹੋ ਗਏ ਦੀ ਹੈ ਕਿ ਜਿਹੋ ਨਾਲੇ ਘਰ ਕੇ ਨਹੀਂ ਗਏ ਮੈਂ ਤੇ ਆ ਗਈਆਂ ਤਾਂ ਭਾਵੇਂ ਨਾ ਤਾਂ ਰੋਟੀ ਖਾਣਾ ਜਾਣਾ ਭੁੱਖੇ ਰਹਿਣਾ ਇਹ ਜਿਹੜੀ ਬਾਰ ਨੂੰ ਜਾਇ ਤਾਂ ਕਾਇ ਹੀ ਨਹੀਂਗਾ ਇਹਦੇ ਆਲੇ ਦੀ ਹਾਦੀ ਹੋਈ ਇਹਨਾਂ ਨੂੰ ਪਤਾ ਵੀ ਘਰ ਸੌ ਸਮਾਨ ਲਿਆਉਣ ਵਾਲਾ ਕੋਈ ਸਲਾਮ ਆ ਕੇ ਘਰ ਕਰਾਣਾ ਭੱਜ ਗਿਆ ਬਾਹਰ ਅਥਰ ਮੁੜਿਆ ਲਾਗੇ ਖੋਤਾ ਮਾਣਾਗੇ ਤੇ ਮਾਦਾ ਸਾਚੀ ਖੇਲਦੀ ਆ ਤੇ ਇਹਨੂੰ ਕਾਰਨ ਦਾ ਆ ਤਾਂ ਵਿਆਹ ਹੋਤੇ ਉਹ ਰਸਾ ਪੈਣਾ ਹੋ ਫਿਰ ਤੇ ਕੀ ਸਹੀ ਕਰੀ ਤੇ ਇਹ ਨਹੀਂ ਘੱਟ ਮਾਤੋ ਤੈਨ ਮਾਮੇ ਉਹਨਾਂ ਨੇ ਫੋਨ ਕੀਤਾ ਸੀ ਮੈਂ ਅੱਛਾ ਕੀ ਆਂਦੇ ਆ ਤੇ ਉਹਦਾ ਚੁੱਕ ਤੇ ਉਹਨਾਂ ਲਿਆ ਸੀ ਤੇ ਗੱਲਬਾਤ ਕੀਤੀ ਮਾਮੀ ਨਾਲ ਵੀ ਮਾਮੇ ਨਾਲ ਵੀ ਅੱਛਾ ਤੂੰ ਕਹਿਣ ਦੇਈ ਕੋਈ ਨਹੀਂ ਅਸੀਂ ਆ ਜਾਾਂਗੇ ਪਰ ਫੇਰ ਵੀ ਨਾ ਇੱਕ ਵਾਰੀ ਤੂੰ ਕਰ ਲੈ ਤੇ ਜਾਂ ਮਾਤਾ ਦੀ ਗੱਲ ਕਰਾ ਦੀ ਤੂੰ ਆਪ ਹੀ ਕਰ ਲੈ ਮਾਤਾ ਕੋ ਕਿੱਥੇ ਗੱਲ ਹੋਣੀ ਆ ਚੱਲ ਤੂੰ ਲਾ ਕੇ ਦੇਖ ਮੈਨੂੰ ਕੋਈ ਆਹ ਫੇਰ ਕਹਿਣਗੇ ਵੀ ਨਿਆਣੇ ਕੋ ਕਰਾਤਾ ਉਹਦੇ ਆਪ ਕੀਤਾ ਨਹੀਂ ਚੱਲ ਕੋਈ ਨਹੀਂ ਮੈਂ ਕਰ ਦਿੰਦੀ ਆ ਤੈਨੂੰ ਪਤਾ ਹੀ ਆ ਸਿਆਣੇ ਬੰਦੇ ਕਰਦੇ ਹੀ ਹੁੰਦੇ ਆ ਕਰਕੇ ਤੇ ਫਿਰ ਮੈਨੂੰ ਫੋਨ ਫੜਾ ਦੀ ਹੈ ਕੋਈ ਨਹੀਂ ਫੜਾ ਹੈਲੋ ਸਤ ਸ੍ਰੀ ਅਕਾਲ ਮਮਾ ਜੀ ਹਾਂਜੀ ਠੀਕ ਠਾਕ ਵਧੀਆ ਤੁਸੀਂ ਸੁਣਾਓ ਨਹੀਂ ਮੈਂ ਪੈਂਦੀ ਆਈ ਆ ਆਹ लवली ਜਾ ਕੇ ਲੈ ਆਈ ਮੈਨੂੰ ਉਹ ਤਿੰਨਸ ਨਾ ਪਰਵਾਹ ਠੀਕ ਆ ਮਾਮੀ ਇਹਨੂੰ ਠੀਕ ਠਾਕ ਆ ਅੱਛਾ ਅੱਛਾ ਆਹ ਮੈਂ ਹੁਣ ਫੋਨ ਤਾਂ ਕੀਤਾ ਹੀ ਪੀ ਹੋਣਾ 27 ਤਰੀਕ ਨੂੰ ਟਾਈਮ ਨਾ ਆ ਜਾਇਓ ਜਿੰਨਾ ਟਾਈਮ ਨਾਲ ਜਾਵਾਂਗੇ ਉਨਾ ਟਾਈਮ ਨਾਲ ਆਪਣੇ ਘਰ ਆਵਾਂਗੇ ਮੇਰਾ ਅਰਾਦਾ 1.30 ਵਜੇ ਘਰੋਂ ਤੁਰ ਪਈ ਆਹ ਕਿੰਨੇ ਆ ਕੇ ਜਾਣਾ ਜਾਣਾ ਵਾ 11 ਜਾਣੇ ਆਪਾਂ ਹੋਣਾ ਸਾਰਿਆਂ ਆਹ ਨਹੀਂ ਬਾਕੀ ਪ੍ਰੋਗਰਾਮ ਆਉਂਦਿਆਂ ਨੂੰ ਆਪਣੇ ਘਰ ਹਲਵਾਈ ਕਿਹਾ ਵਾ ਸਾਰਾ ਘਰ ਕਰਨਗੇ ਅਰੇਂਜਮੈਂਟ ਬਾਕੀ ਪਰੋਣੇ ਨੂੰ ਆਪਾਂ ਘਰ ਆਉਣ ਵੱਲੋਂ ਹੀ ਕਿਹਾ ਵਾ 2:30 ਵਜੇ ਦਾ ਟਾਈਮ ਦਿੱਤਾ ਸਾਰਿਆਂ ਨੂੰ ਪਿਉਣਾ ਚਰ ਨੂੰ ਅਸੀਂ ਫੇਰੇ ਕਰਕੇ ਲੈ ਆਵਾਂਗੇ ਤੂੰ ਸਾਰੇ ਸਾਡੇ ਆਉਂਦਿਆਂ ਨੂੰ ਘਰ ਹੋਇਓ ਹਾਂਜੀ ਹਾਂਜੀ ਨਹੀਂ ਤਾਂ ਜੇ ਮਾਮੇ ਨੂੰ ਦੱਸਿਆ ਵਾ ਉਹਨਾਂ ਨੇ ਇਹੋ ਗੱਲ ਹੀ ਕਹੀ ਆ ਵੀ ਜਾਣਾ ਹੀ ਘਰ ਦਿਆਂ ਕਰਦਿਆਂ ਨਹੀਂ ਆ ਤੇ ਬਾਕੀ ਸਾਰਾ ਪ੍ਰੋਗਰਾਮ ਜਿਹੜਾ ਘਰ ਵਾ ਆਪਣੇ ਹਾਂਜੀ ਹਾਂਜੀ ਨਹੀਂ ਨਹੀਂ ਗੁੱਸਾ ਨਾ ਕਿਉਂ ਕਰਨਾ ਵਾ ਆਹੋ ਹੁਣ ਵੱਡੇ ਮਾਮੇ ਨੂੰ ਹੀ ਨਾਲ ਖੜਨਾ ਵਾ ਤੇ ਜੇ ਨਿੱਕਿਆਂ ਨੂੰ ਕਿਹਾ ਤੇ ਫਿਰ ਵੱਡਾ ਮਾਮਾ ਗੁੱਸੇ ਹੋ ਜਾਊਗਾ ਆਓ ਠੀਕ ਆ हां ठीक है मम्मी ਵੀ ਬੈਠੇ ਆ ਨਹੀਂ ਲਿਆਂਦੀ ਦਵਾਈ ਦੁਈ ਠੀਕ ਆ ਅਜੇ ਵੀ ਠੀਕ ਨਹੀਂ ਹੋਣਾ ਨੌ ਰਾਣੀ ਆਉਣੀ ਘਰ ਆਹੋ ਚਲੋ ਠੀਕ ਆ ਫਿਰ ਮਾਮਾ ਜੀ ਆਜੋ ਟਾਈਮ ਨਾਲ ਚੰਗਾ ਸਤਿਕਾਰ ਦੱਸ ਮਾਮੇ ਦੀ ਗੱਲ ਵੇਖ ਲੈ ਇਹ ਨਿੱਕੇ ਆ ਮਾਮਿਆਂ ਨੂੰ ਕਹਿ ਦੇਣਾ ਸੀ ਉਹ ਗੁੱਸਾ ਨਾ ਕਰ ਲੈਣ ਵੀ ਵੱਡੇ ਨੂੰ ਲੈ ਗਈ ਆ ਹੁਣ ਤੂੰ ਵੱਡਾ ਵਾਂ ਤੇ ਤੈਨੂੰ ਹੀ ਕਹਿਣਾ ਵਾ ਜੇ ਉਹਨਾਂ ਨੂੰ ਕਹਿ ਦਿੰਦੇ ਫੇਰ ਤੂੰ ਗੁੱਸਾ ਕਰ ਲੈਣਾ ਸੀ ਪੀ ਵੱਡੇ ਨੂੰ ਛੱਡ ਕੇ ਤੇ ਨਿੱਕਿਆਂ ਨੂੰ ਕਿਹਾ ਵਾ ਹਾਦੀ ਹੋ ਗਈ ਆ ਲੋਕਾਂ ਵਾਲੀ ਜੇ ਕਹੋ ਤਾਂ ਵੀ ਓਖੇ ਨਾ ਕਹੋ ਤਾਂ ਵੀ ਓਖੇ ਮੰਮੀ ਜੀ ਹਾਂਜੀ ਆ ਨਾ ਮੈਂ ਵੀਰ ਵਾਸਤੇ ਬਣਾਈਆਂ ਸ਼ਾਪ ਅੱਛਾ ਆ ਲੈ ਫੜੋ ਮੈਂ ਭਾਰਾ ਮੈਂ ਲਾਉਂਗੀ ਤੂੰ ਕਿਉਂ ਬਣਾਈ ਆ ਤੇ ਆਵਾ 5000 ਰੁਪਇਆ ਜਿੱਦਾਂ ਤੇ ਉਹ ਜੀ ਕਰੂ ਨਾ ਓਦਾਂ ਦੇ ਕੱਪੜੇ ਲੱਗੂਗਾ ਕਿਉਂ ਵੀ ਮੈਨੂੰ ਕਿਪਤਾ ਹੁਣ ਇਹਨੇ ਕਿਦਾਂ ਦੇ ਲੈਣੇ ਨਹੀਂ ਪੁੱਤ ਤੂੰ ਆਪਣੇ ਘਰ ਦਾ ਖਾਅ ਦਾ ਸਾਬ ਸੋਚ ਜੋ ਅਸੀਂ ਦਵਾਂਗੇ ਤੈਨੂੰ ਆਪਣੇ ਵੱਲੋਂ ਇਹ ਦਵਾਂਗੇ ਤੇ ਇੰਨਾ ਭਾਰ ਮੈਂ ਨਹੀਂ ਚੁੱਕਣ ਜੋ ਗਿਆਗੀ ਮੇਰੀ ਗੱਲ ਸੁਣੋ ਹੁਣ ਕੱਲਾ ਕੱਲਾ ਵੀਰ ਵਾ ਦੱਸ ਮੇਰਾ ਕੋਈ ਨਹੀਂ ਫਰਜ਼ ਮੰਨਦਾ ਮੈਂ ਵੀ ਕਰਾ ਸਭ ਕੋ ਤੂੰ ਇੱਥੇ ਛੱਡ ਕੇ ਗਈਆਂ ਜੀ ਕੋਈ ਲੈ ਕੇ ਨਹੀਂ ਗਈਆਂ ਇੱਚਾ ਨਹੀਂ ਮੈਨੂੰ ਨਹੀਂ ਚੰਗਾ ਲੱਗਦਾ ਮੈਂ ਬਚੇਰਾ ਤੁਹਾਡੇ ਕੋਲ ਲੈਂਦੀ ਰਹੀ ਆ ਤੀਆਂ ਰੱਖੋ ਲੈ ਦੇ ਦੀ ਭਾਵੇਂ ਮੈਂ ਨਹੀਂ ਉਹ ਮੁਦਰੀ ਰੱਖਣੀ ਇਹ ਤੂੰ ਲੱਲਾ ਕਿਉਂ ਰੱਖਣੀ ਕਿਉਂ ਨਹੀਂ ਕਿਉਂ ਮੈਥੋਂ ਸਰੂ ਬਣੂ ਮੈਂ ਤੇ ਦਊਂਗੀ ਇਹ ਇਸ ਤਰ੍ਹਾਂ ਕੰਮ ਸਜਦਾ ਨਹੀਂ ੜੀਏ ਮੈਨੂੰ ਇਹਨਾ ਗੁੱਸੇ ਹੁਣਾਵਾ ਮੈਂ ਉਧਰ ਜਾ ਵੜੇ ਦਿਨ ਪਾ ਦੇਣੀ ਆ ਨਹੀਂ ਚੰਗੇ ਨਹੀਂ ਲੱਗੀ ਰਿਹਾਦਾ ਕੋਈ ਗੁੱਸੇ ਨਹੀਂ ਕਾ ਹੋਣਾ ਤੇ ਨਾਲ ਮੈਂ ਲੈਣਾ ਵਾ ਕੁਛ ਤੀਆਂ ਦਈ ਦਾ ਕਿ ਲਈਦਾ ਵਾ ਹਾਂ ਹੈ ਕੱਪੜਿਆਂ ਵਾਸਤੇ ਤੁਮੇ ਪੈਸੇ ਦੇਣੇ ਹੀ ਆ ਨਾ ਦੱਸ ਕੱਪੜੇ ਅੱਗੇ ਵੀ ਜਿਹੜੇ ਬਣੇ ਤੁਹਾਡੇ ਇੱਥੇ ਕੋਈ ਕੁਝ ਨਹੀਂ ਆਗਾ ਸਭ ਕੁਝ ਤੁਹਾਡੇ ਜੋਗਾ ਹੀ ਆ ਮੁੜ ਕੇ ਕੱਲ ਆਪਣੇ ਘਰ ਡਟਿਆ ਪਾਸ ਕਰ ਉਹ ਤਾਂ ਤੁਹਾਡੀ ਗੱਲ ਠੀਕ ਆ लवली ਕੀ ਸੋਚੂਗਾ ਮੇਰੀ ਵੱਡੀ ਭੈਣ ਵਾ ਹੱਥ ਲਮਕਾ ਕੇ ਆ ਗਈ ਨਹੀਂ ਕੋਈ ਗੱਲ ਨਹੀਂ लवली ਆਪਣਾ ਹੀ ਆ ਉਹ ਕਿਹੜਾ ਬਗਾਨਾ ਉਹ ਪਹਿਲਾਂ ਤੇ ਘਰ ਦਾ ਨੂੰ ਪਤਾ ਸਾਰ ਕੁਝ ਮੈਂ ਗਾਨੀ ਖਾਪੀ ਨਹੀਂ ਨਹੀਂ ਕੁਝ ਨਹੀਂ ਵਸਾਈ ਵੇ ਆਵੇ ਪਿਆਰ ਤੇਰੀ ਕੀ ਦੇਈ ਉਹ ਕਰਨ ਕੀ ਕਰ ਲਈ ਆ ਹੁਣ ਆ ਕੀ ਆ ਬੜਾ ਹੀ ਕੁਛ ਲੈ ਕੇ ਆਈ ਆ ਆਪਣੇ ਘਰ ਦੀ ਬੜਾਈ ਤੇਰੇ ਵਾਸਤੇ ਲੈ ਤੇ ਆ 5000 ਰੁਪਏ ਤੇਰੇ ਕੱਪੜਿਆਂ ਦਾ ਉਹ ਭੈਣ ਆਹੀ ਨਹੀਂ ਕਾ ਕੁਝ ਵੀ ਰੱਖਣਾ ਸਭ ਕੁਝ ਤੇਰਾ ਹੀ ਆ ਇੱਥੇ ਦੱਸ ਮੇਰੀ ਗੱਲ ਸੁਣ ਸਭ ਕੁਝ ਤੇ ਮੇਰਾ ਹੈ ਆ ਮੈਂ ਕਦੋਂ ਆਂਦੀ ਵੀ ਮੇਰਾ ਨਹੀਂ ਆ ਆ ਤੇਰੇ ਭਾਜੀ ਨੇ ਮੈਨੂੰ ਦੇ ਕੇ ਕੱਲਿਆ ਵਾ ਤੇ ਸ਼ਾ ਪਾ ਕੇ ਆਵੀਂ ਭਰਾ ਆਪਣੇ ਨੂੰ ਉਹ ਚੱਲ ਕੋਈ ਗੱਲ ਨਹੀਂ ਭਾਜੀ ਨੇ ਕੱਲਿਆ ਵਾ ਨਾ ਤੇ ਤੁਸੀਂ ਇਦਾਂ ਹੀ ਲੈ ਜਾਓ ਇਹਨੂੰ ਤੁਸੀਂ ਕਿਉਂ ਨਾ ਨਹੀਂ ਰੱਖਿਆ ਉਹਨੇ ਕੱਲਿਆ ਵਾ ਨਾ ਤੇ ਇੱਥੇ ਆ ਗਿਆ ਵਾ ਅਸੀਂ ਲੱਲਿਆ ਵਾ ਤਾਂ ਤੂੰ ਇਹ ਹੁਣ ਮਾਲ ਜਿਹੜਾ ਆਪਣੇ ਕੋਲ ਰੱਖ। ਇਹ ਕਿੱਦਾਂ ਦੀ ਗੱਲ ਹੋਈ? ਉਹ ਚੱਲ ਜੇ ਤੂੰ ਬੋਦੀ ਜੇ ਕਰਦੀ ਤਾਂ ਮੈਨੂੰ ਰੁਪਈਆ 500 ਚ ਦੇ ਦੇ ਮੈਂ ਨੀ ਕਾ ਪੈਸੇ ਵੀ ਰੱਖ ਲੈਣਾ। ਮੇਰੀ ਕਾਸ ਫੇਰ ਤੂੰ ਆ ਕੱਪੜਿਆਂ ਵਾਲੇ ਪੈਸੇ ਮੈਂ ਕੱਪੜਿਆਂ ਵਾਲੇ ਵੀ ਨਹੀਂ ਮੈਂ ਰੱਖਨੇ। ਤੂੰ ਆ ਬਾਕੀ ਲੈ ਜਾ ਘਰ ਨੂੰ। ਆਂ ਰੱਖ ਲਿਆਹੀਂ। ਹਾਂ। ਤੂੰ ਕਹਦੀ ਵੀ ਉਹਨਾਂ ਨੇ ਨਹੀਂ ਰੱਖੇ ਕੋਈ ਨਹੀਂ ਮੈਂ ਭਾਜੀ ਨੂੰ ਫੋਨ ਕਰ ਲਵਾਂ। ਲੈ ਆਖੀ ਪਿੰਦਾ ਲੱਲੇ ਨੇ ਪੈਸੇ ਵਿੱਚੋਂ। ਹਾਂ। ਮੈਨੂੰ ਨਾ ਗੁੱਸੇ ਹੁਣਾਵਾ ਨਹੀਂ ਗੁੱਸੇ ਕਰਕੇ ਛਾਪ ਬਣਾਈ ਤੇ ਫੇਰ ਕੀ ਆ ਦਿਨਾਂ ਮਾਰਾ ਤੇ ਇਹੋ ਜਿਹੀਆਂ ਚੀਜ਼ਾਂ ਪਾਉਣੀਆਂ ਹੁੰਦੀਆਂ ਆ ਕੋਈ ਗੱਲ ਨਹੀਂ ਤੂੰ ਆਪਣੇ ਘਰ ਵੱਲ ਨਹੀਂ ਵੇਖਣਾ ਹੈ ਇਹ ਤੇ ਥੋੜੀਆਂ ਛਾਪਾਂ ਪਈਆਂ ਲੱਗੇ ਕੋਈ ਨਾ ਜਾ ਤੂੰ ਪਿੰਡ ਮੋ ਕੋਈ ਗੱਲ ਨਹੀਂ ਆ ਮਾਰ ਬਈ ਪਿਆਰੀ ਟਿੰਗਾ ਪੁੱਤਾਂ ਦੇ ਚਲੋ ਪੀ ਲੈ ਲਾਂਗੂ ਤੂੰ ਲੈ ਜਾ ਲੱਗੋ ਤਾਂ ਪਾਓ ਕਿਤੇ ਚੱਟ ਕੋਈ ਨਹੀਂ ਮੈਨੂੰ ਪਾ ਲੈਣੀ ਆ ਬਾਅਦ ਚ ਹਾਂ ਬਾਅਦ ਚ ਪਾ ਲੈਣੀ ਕੋਈ ਨਹੀਂ ਪਾਣਾ ਹਾਂਜੀ ਕੋਈ ਨਹੀਂ ਪਾ ਦੂੰਗੀ ਰੱਖ ਲਓ ਤੁਸੀਂ ਹਲੇ ਆਪਣੇ ਕੋਲੇ ਨਹੀਂ ਤੂੰ ਆਪਣੇ ਕੋ ਪਾ ਆਵੇਂ ਘਰ ਵਿੱਚ ਹਾਂ ਕੋਈ ਜਦੋਂ ਮੈਂ ਤੇਰਾ ਤਾਂ ਨਾਲ ਹੀ ਪੋਣਾ ਨੇ ਚੋ ਪਾ ਲਾ ਮੈਂ ਕਿਹ ਪੋਣਾ ਨਹੀਂ ਪੀ ਤੁਸੀਂ ਆਪਣੇ ਕੋ ਰੱਖ ਲੈਂਦੇ ਹਲੇ ਕੋਈ ਗੱਲ ਨਹੀਂ ਕਿ ਤੂੰ ਰਾਤਾਂ ਤੂੰ ਕਿਹ ਢੋਪਾ ਨਹੀਂ ਤੂੰ ਆਪਾ ਨਹੀਂ ਆਉਂਦੀ ਕੋਈ ਗੱਲ ਨਹੀਂ ਕਿ ਆਹ ਕਾਟਿਆ ਤੇ ਇਹ ਵੀ ਪੋਗਿਆ ਤਾਂ ਤੂੰ ਇਹ ਵੀ ਪਾ ਲੈ ਹਾਂਜੀ ਨਹੀਂ ਕੋਈ ਨਹੀਂ ਪਾ ਦੂੰਗੀ ਬਾਅਦ ਵਿੱਚ ਹਾਂਜੀ ਉਹ ਤਾਂ ਸੋਹਣਾ ਵਾ ਨਾ ਹਾਂਜੀ ਨਹੀਂ امی ਦੀ ਬਹੁਤ ਸੋਹਣਾ ਆ ਹਾਂਜੀ ਤੇ ਹੀ ਮਾਂ ਤੇ ਆ ਕੇ ਸਲਾਹ ਕਰੀ ਜਾਂਦੀਆਂ ਕਿ ਅੱਜ ਦੀਦੀ ਇਹ ਪਹਿਲਾਂ ਜੇ ਉਹ ਤੂੰ ਹੀ ਬਣਾਉਂਦੇ ਤੇ ਭੈਣ ਭਰਾ ਹੋ ਗਏ ਹਾਂ ਮਾ ਰਪਿੰਦਰ ਵੱਡਾ ਸੈੱਟ ਜਦੋਂ ਕਿਤੇ ਗਈ ਆਈ ਨਾ ਤੇ ਫੇਰ ਪਾ ਲਿਆ ਤੇ ਆਹ ਜਿਹੜਾ ਸੈੱਟ ਵਾ ਨਾ ਇੱਕ ਘਰੇ ਪਾ ਕੇ ਰੱਖਿਆ ਕਰੀ ਕੋਈ ਗੱਲ ਨਹੀਂ ਦੀਦੀ ਪਾ ਬਹੁਤ ਬਹੁਤ ਕੋਈ ਭੈਣ ਭਰਾ ਜਾਂਦਾ ਲੋ ਹਾਂਜੀ ਤੇ ਨਾ ਸੁੰਨੇ ਕੰਨ ਕੋ ਨਾ ਹੁਣ ਤੇ ਪੂਰਾ ਲੱਗਦਾ ਬੰਦਾ ਕਿਆ ਨਾ ਪੇ ਤੁਮ ਨਹੀਂ ਪਾਇਆ ਸੌਰਿਆ ਨੇ ਨਹੀਂ ਕੋਈ ਨੀਦੀ ਉਹਦਾ ਮੈਨਾਂ ਆ ਵਾਲੇ ਪਾਇਏ ਘਰੇ ਤੇ ਕੋਈ ਗੱਲ ਦੀ ਸਹੇਰ ਤੋਂ ਪਾਲਿਆ ਕਰੂੰਗੀ ਇਹ ਹੀ ਹਾਂ ਤੇ ਬਾਕੀ ਮੇਰੀ ਭੋਣ ਮੇਰੀ ਗੱਲ ਸੁਣਾ ਜਿੱਥੋਂ ਕੋਈ ਕੰਮ ਦਾ ਨਾਂ ਪਤਾ ਲੱਗੇ ਤੂੰ ਮੰਮੀ ਨੂੰ ਹੌਲੀ ਨਾ ਪੁੱਛ ਲੈਣਾ ਕਿ ਮੰਮੀ ਜੀ ਇਹ ਕੰਮ ਕਿੱਦਾਂ ਕਰਨਾ ਵਾ ਹਾਂ ਤੇ ਜੀ ਦੋਵੇਂ ਜਾਣੀਆਂ ਆਂ ਜੇ ਕੰਮ ਕਰਨ ਵਾਲੀਆਂ ਤੇ ਮੰਮੀ ਤਾਂ ਠੀਕ ਨਹੀਂ ਗਈ ਰਹਿੰਦੀ ਦਵਾਈ ਦੁਵਾਈ ਖਾ ਕੇ ਤੇ ਫੇਰ ਹੀ ਆ ਹਾਂਜੀ ਨਹੀਂ ਮੈਨੂੰ ਦੱਸਿਆ ਇਹਦਾ ਨਹੀਂ ਇਹ ਨਾ ਕੋਚ ਰਹੀ ਬੱਸ ਬੱਸ ਤੁਸੀਂ ਦੋਵਾਂ ਜਾਣਿਆਂ ਨੇ ਵੇਖਣਾ ਵਾ ਠੀਕ ਆ ਦੀਦੀ ਕੋਈ ਗੱਲ ਤੇ ਬਾਕੀ ਕੀ ਹੋਈ ਚੀਜ਼ ਦੀ ਲੋੜ ਨਾ ਆਪੇ ਨਾ ਬਲੀ ਨੂੰ ਕੋੰਧ ਤੇੰਦਿਆ ਆਂ ਤੇ ਮੋਸੀ ਲਈ ਹਾਂਜੀ ਠੀਕ ਆ ਕੋਈ ਠੀਕ ਆ ਨਾ ਹਾਂਜੀ ਦਦੀ ਤੇ ਰੋਟੀ ਪਕਾਈ ਗਰਮ ਗਰਮ ਨਾਲ ਮਾਦਨ ਖਾਲੀ ਨਾਲ ਆਪਾਂ ਵੀ ਤੇ ਚੱਲ ਹਾਂਜੀ ਕੰਮ ਕਿੰਨਾ ਦਾ ਤਿੰਨੇ ਜਾਣੇਗੇ ਤੁਸੀਂ ਹਾਂਜੀ ਤੇ ਚਲ ਕਰਕੇ ਟਾਈਮ ਨਾਲ ਆਪਣਾ ਤਿਆਰ ਤਿਉਰ ਹੋ ਗਏ ਤੇ ਐ ਟਿਪ ਟੌਪ ਰਹਿਣਾ ਨਹੀਂ ਨਹੀਂ ਜੀ ਜੀ ਕੋਈ ਗੱਲ ਨਹੀਂ ਜਿੱਦਾਂ ਨਹੀਂ ਕਹਿੰਦੀ ਉਦਾਂ ਹੀ ਹੋਊਗਾ ਹਾਂਜੀ ਲਾਗੀ ਛਾਗੇ ਪਤਾ ਲੱਗੇ ਕਿ ਉਹਨਾਂ ਦੀ ਬੋਟੀ ਐ ਰਹੇਦੀ ਕੰਮ ਵੀ ਟਾਈਮ ਨਾਲ ਕਰ ਲੈਂਦੀ ਆ ਤੇ ਤਿਆਰ ਵਿਆਹ ਹੋ ਕੇ ਰਹਿੰਦੀ ਆ ਠੀਕ ਆ ਨਾ ਇਹ ਨਹੀਂ ਤੇ ਰੁਣੀ ਜੀ ਨਹੀਂ ਨਹੀਂ ਚਾ ਆਪਾਂ ਇਹ ਪੂਰਾ ਉੱਥੇ ਛਣਾ ਇਹ ਨਹੀਂ ਗੱਲ ਕੋਈ ਵੀ ਮੇਰੇ ਸੱਸ ਜੀ ਆ ਕੇ ਮੇਰੇ ਪਿਆਰ ਹਾਂਜੀ ਹਾਂਜੀ ਹਾਂ ਤੇ ਆ ਲੈ ਖਾ ਖਾ ਤੋ ਸਮਾਨ ਸੰਭਲਾ ਦੀਦੀ ਮੈਂ ਸੋ ਕਹਿੰਦੀ ਕਿ ਚਲ ਮੰਮੀ ਰੱਖ ਲੈਂਦੇ ਤੇ ਕੋਈ ਜਦਵਾ ਪਾਣਾ ਨਹੀਂ ਚਾਹਤਾ ਹੈਗਾ ਮੰਮੀ ਦਾ ਸਮਾਨ ਕਿੱ데 ਰੱਖਣਾ ਕਿੱ데 ਆ ਹਾਂ ਉਹ ਨਹੀਂ ਚਾਹਤਾ ਹੈਗਾ ਤੂੰ ਸਮਾਨ ਆਪਰਾ ਆਪ ਹੀ ਸੰਭ ਤੂੰ ਪਾਣਾ ਵਾ ਫਿਰ ਤੂੰ ਮੰਮੀ ਕੋ ਮੰਗਦੀ ਰਹੇਂਗੀ ਉਹ ਤੂੰ ਲੱਭਣਾ ਨਹੀਂਗਾ ਹਾਂਜੀ ਫਿਰ ਤੂੰ ਆਪਣੇ ਕੋਲ ਰੱਖ ਕੋਈ ਗੱਲ ਨਹੀਂ ਮੈਂ ਰੱਖ ਲੈਣੀ ਕੋਈ ਨਹੀਂ ਹਾਂ ਅੱਜ ਵੀ ਤੁਹਾਡੇ ਘਰ ਮਾਤਾ ਭਾਲ ਕੇ ਵੀ ਤੁਹਾਡੇ ਪਾਣਾ ਬਸ ਹਾਂਜੀ ਮਰਜੀ ਰੱਖੋ ਚਲ ਬਹੁਤ ਮੈਂ ਵੀ ਨਾ ਰੋਟੀ ਦਾ ਟਿਕੇ ਖਾਉਣਾ ਠੀਕ ਹੈ ਦੀਦੀ ਵਰਪਿੰਦਰ ਵਾ ਕਿਦਾਂ ਦਾ ਲੱਗਾ ਸੁਭਾਅ ਤੇ ਹੰਦਾ ਹਾਂਜੀ ਵਧੀਆ ਸਾਰਿਆਂ ਦਾ ਸੁਭਾਈ ਹਾਂਜੀ ਵਧੀਆ ਉਹ ਮਾਤਾ ਵਿਚਾਰੀ ਬਿਮਾਰ ਸੀ ਮਾਰ ਰਹੀ ਦੀ ਚਲ ਇਹ ਆ ਵੀ ਉਹਦੀ ਸੇਵਾ ਪਾਣੀ ਕਰੀ ਹਣ ਨਹੀਂ ਨਹੀਂ ਕੋਈ ਗੱਲ ਨਹੀਂ ਵਿਆਹ ਦਾ ਤੈਨੂੰ ਪਤਾ ਹੀ ਮਹਾ sire ਚੜਿਆ ਹੂੰ ਫਰੀਕੇ ਅਦੀ ਸਲਾਹ ਲਿਆ ਕਦੀ ਕਿਸਦੀ ਲਿਆ ਉਹ ਚਲ ਇਹ ਤੇ ਰੱਬ ਨੂੰ ਭੈਣ ਦੇ ਘਰ ਲੱਗੇ ਜਿਹੜੀ ਉਹ ਰਿਸ਼ਤੇਦਾਰ ਨਹੀਂ ਹਾਂਜੀ ਚਲ ਇਹ ਆ ਵੀ ਉਹਨੂੰ ਦੱਸ ਦੂ ਸੁਪਾਈ ਜੀ ਉਹਨੇ ਘਰਾਤਾ ਨਹੀਂ ਨਹੀਂ ਚਲੋ ਵਧੀਆ ਹੋ ਗਿਆ ਆ ਨਹੀਂ ਲੋਦਾਂ ਦੇ ਔਖਾ ਹੀ ਮਿਲਦਾ ਹਾਂ ਆ ਉਹਨੇ ਲੋਦਾਂ ਦੇ ਔਖਾ ਹੀ ਔਦਾਂ ਕਿਹ ਚੁਣਾ ਕਰ ਦੇਣ ਬੰਦੇ ਨਾ ਜੀ ਨਾਮ ਓਏ ਆਓ ਹਾਂਜੀ ਫਰੀ ਅਜੇ ਤੱਕ ਕਿਹਨੂੰ ਪਤਾ ਨਹੀਂ ਲੱਗਾ ਕਿ ਕੁੜੀ ਜਾਣਦੀ ਆ ਮੁੰਡੇ ਨੂੰ ਹਾਂਜੀ ਅਜੇ ਤੱਕ ਇਹ ਆ ਵੀ ਸਾਡੀ ਮਾਤਾ ਨੂੰ ਨਹੀਂ ਪਤਾ ਇਹਦੇ ਲਾਗੇ ਨਾਂ ਨੇ ਨਹੀਂ ਨਹੀਂ ਮੈਂ ਨਹੀਂ ਮੈਨੂੰ ਵੀ ਥੋੜਾ ਨਹੀਂ ਨਹੀਂ ਉਦਾਂ ਕਈ ਆ ਵੀ ਘੋੜੇ ਵੀ ਆ ਕੇ ਬੰਦਾ ਕਹਿ ਆਈ ਦਿੰਦਾ ਹਾਂਜੀ ਤੇਰੇ ਲਾਗੇ ਨਾਂ ਨਾ ਨਹੀਂ ਕੋਈ ਨਹੀਂ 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 ਕੋਈ ਗੱਲ ਨਹੀਂ ਓਏ ਆਹ ਤੇ ਚੱਲ ਇਹ ਅਸੀਂ ਹੁਣ ਜਾਵਾਂਗੇ ਫਿਰ ਭੈਣਾਂ ਨਾਲ ਇਕੱਠੇ ਮਿਲ ਕੇ ਆਵਾਂਗੇ ਕੋਈ ਨਹੀਂ ਜਾਵਾਂਗੇ ਜਾਣੀ ਸਾਰੇ ਕੋਈ ਜਾਣਾਂ ਆ ਉਹ ਭੈਣ ਦਾ ਵੀ ਚੜੀ ਦਾ ਨਾ ਘਰ ਬਾਹਰ ਇਦਾਂ ਲਈ ਆ ਅੱਛਾ ਉਹ ਡੈਡੀ ਸਾਡਾ ਕਿਹਦੇ ਵਿਆਹ ਕਰ ਗਿਆ ਮੜੇ ਘਰ ਪਤਾ ਨਹੀਂ ਕੋਈ ਯਾਰ ਦੋਸਤੀ ਉਹਨਾਂ ਦੇ ਵਿੱਚ ਰਿਸ਼ਤਾ ਹੋ ਗਿਆ ਹੈ ਅੱਛਾ ਅੱਛਾ ਤੂੰ ਵੀ ਚਲੇ ਇੱਤਾਂ ਹੀ ਆ ਮਾਤੜੀਆ ਘਰੋਂ ਠੀਕ ਚੱਲੇ ਆ ਵੀ ਇੱਥੇ ਕੰਮ ਕੁੰਮ ਜਦੋਂ ਪੈਂਦਾ ਉਹ ਲੈ ਲੂ ਆਉਂਦਾ ਜਿੰਨੂੰ ਅੱਛਾ ਉਹਦਾ ਵੇਜਵਾਰ ਮੈਂ ਵੀ ਮਦਦ ਮਦਦ ਕਰ ਦਿੰਦਾ ਹਾਂ ਚੱਲੇ ਆ ਵੀ ਉਹਨਾਂ ਦਾ ਕੰਮ ਥੋੜਾ ਬਹੁਤਾ ਤੁਰਿਆ ਹੋਣਾ ਤੇ ਮੜਾ ਪੜਦਾ ਹੋਵੇ ਇਹਨਾਂ ਦਾ ਚਲੋ ਕੋਈ ਗੱਲ ਨਹੀਂ ਫਿਰਦੀ ਆ ਘੰਟਾ ਦੇ ਲੋਡ ਪੈ ਜਾਂਦੀ ਏ ਕੁੱਝੇ ਨੂੰ ਉਹ ਆਹੋ ਇਹ ਤੇ ਹੈ ਹੀ ਆ ਪਰ ਉਹ ਡੈਡੀ ਸਾਡੇ ਨੇ ਵੀ ਕੋ ਉਹ ਵੇਖਿਆ ਜੀ ਬੀ ਕਿੱਥੇ ਹੋਣਾ ਕਿੱਥੇ ਨਹੀਂ ਘਰ ਘਾਟੀ ਰੇਤਾ ਕਰਕੇ ਉਹ ਮਾਰਿਆ ਉਹ ਮੈਂ ਵੀ ਨਿਕਲ ਗਿਆ ਜੀ ਅੱਛਾ ਅੱਛਾ ਹਾਂ ਚਲੋ ਕੋਈ ਗੱਲ ਨਹੀਂ ਤੇ ਚਲੋ ਖਾ ਲਿਆ ਰੋਟੀ ਪਾਣੀ ਹਾਂਜੀ ਰੋਟੀ ਪਾਣੀ ਖਾ ਲਿਆ ਬਸ ਵਿਲੇ ਮਠੀ ਹੀ ਹੁੰਦੇ ਚਲ ਬੈਠ ਫਿਰ ਨਾ ਆ ਗਿਆ ਜੱਡੇ ਤੋਂ ਹੋ ਗਿਆ ਕੋਈ ਨਹੀਂ ਹੋ ਆ ਉਹ ਮੜਾ ਜਾ ਕੰਮ ਹੀ ਨਾ ਆ ਗਿਆ ਹਾਂਜੀ ਜਾਓ ਹੋਤੇ ਜੀ ਲੱਗਾ ਉਹ ਤੇਰਾ ਹਾਂ ਹਾਂਜੀ ਮੰਮੀ ਜੀ ਲੱਗਾ ਆ ਅੱਛਾ ਮੋਤਾ ਪਰਵਾਸ ਤੈਨੂੰ ਕਿਹਾ ਕਿ ਲੱਗਾ ਸਾਡਾ ਹਾਂਜੀ ਬੜਾ ਵਧੀਆ ਸਾਰੇ ਸੁਭਾ ਦਾ ਬੜਾ ਚੰਗੇ ਨੇ ਅੱਛਾ ਹਾਂਜੀ ਹਾਂਜੀ ਚਲੋ ਹੁਣ ਤੂੰ ਜਦੋਂ ਆਇਆ ਗਈ ਜਾਇਆ ਕਰੋ ਨਾ ਤੇ ਲਣਾ ਨਾ ਤੇ ਚਾਹ ਪਾਣੀ ਰੋਟੀ ਪਾਣੀ ਪੂਰਾ ਪੂਰਾ ਸੇਵਾ ਭੁੱਲ ਕਰਦੇ ਹਾਂਜੀ ਮੰਮੀ ਬੋਲ ਜੀ ਨਾ ਚੌਂਕਾ ਜਿਹਾ ਹੋਵੇ ਉਹ ਤਾ ਦੇਣੀ ਪਿਆ ਮੰਮੀ ਚੀਜ਼ ਐਨੇਗੀ ਠੀਕ ਜੀ ਤੇ ਤੁਸੀਂ ਮੰਗਵਾ ਲਓ ਕੋਈ ਗੱਲ ਨਹੀਂ ਜਿੱਦਾਂ ਤੁਸੀਂ ਕਹੋਗੇ ਤੋੜੇ ਹੋਏ ਭੈਣ ਨੂੰ ਤੋੜਦਾ ਹਾਂਜੀ ਉਹ ਉਹ ਨੂੰ ਦੇਲਣ ਕਰਨਾ ਇਹ ਕੁਛ ਨਹੀਂ ਕੀਤਾ ਜੀ ਉਹਦਾ ਵਿਚਾਰੀ ਦਾਹੀ ਹੈ ਜੇ ਕੋਈ ਗੱਲ ਨਹੀਂ ਸਿਰਫ ਵਿਆਹ ਕੀਤਾ ਵਾ ਤੇ ਦੇਲਣ ਕਰਨਾ ਵਾ ਕੋਈ ਤੋਲੇ ਦੀ ਚੀਜ਼ੀ ਪੜਾਉਣੀ ਉਹਨੂੰ ਤੁਸੀਂ ਕਰਨਾ ਜੋ ਵੀ ਕਰਨਾ ਆ ਜਿੱਦਾਂ ਵੀ ਕਰਨਾ ਕੋਈ ਨਹੀਂ ਨਹੀਂ ਤੁਹਾਡੀ ਸਲਾਹ ਨਾਲ ਹੀ ਆ ਸਭ ਕੁਝ ਹਾਂ ਜਿੱਦਾਂ ਵੀ ਹੋ ਸਕਦਾ ਆ ਠੀਕ ਜੀ ਕਰਨਾ ਤੇ ਅਹੀਂ ਆ ਤੁਹਾਡੀ ਵੀ ਸਲਾਹ ਮੇਰੇ ਲੈਣੀ ਪੈਣੀ ਹੈ ਨਾ ਨਹੀਂ ਨਹੀਂ ਕੋਈ ਗੱਲ ਨਹੀਂ ਤੁਸੀਂ ਕਰੋ ਜਿੱਦਾਂ ਵੀ ਜੋ ਵੀ ਤੁਸੀਂ ਦੇਣਾ ਦੇ ਦੇ ਨੂੰ ਦੋ ਕੋਈ ਗੱਲ ਨਹੀਂ ਆਕਾ ਬੰਦਾ ਉਹਨਾਂ ਦਾ ਵੀ ਠੀਕ ਜਿਹੜੇ ਕੰਮ ਦਾ ਦੇ ਨਾ ਤੇ ਤੁਹਾਨੂੰ ਪਤਾ ਲੱਗਦਾ फोन मैंने पूछ लिया कर हां जी हां जी, जी नहीं कोई बात नहीं दोस्त या करूंगी ठीक जी हां तो हुन ਕੀ ਬਣਾਵਾਂ ਤੁਹਾਡੇ ਵਾਸਤੇ ਵੇਖ ਲਓ ਜੋ ਬਣਾਉਣਾ ਖਿਚੜੀ ਬਣਾ ਲਓ ਠੀਕ ਜੀ ਤੁਮੜ ਕੇ ਚਾਹ ਦਾ ਕੱਪ-ਕੱਪ ਪੀ ਲਾਂਗੇ ਬਾਅਦ ਵਿੱਚ ਕੋਈ ਨਹੀਂ ਬਣਾ ਲੈਣੀ हां हां जी ਚਲ ਮੈਂ ਮਿਜੀ ਬੇ ਕੇ ਜੀ ਨਾ ਪਾ ਕੇ ਚੇਬਾ ਕੀ ਕਰਦੇ ਹੋਟੀ ਨੂੰ ਓਟੀ ਬੈਠੀ ਆ ਤੇ ਮੈਂ ਵੀ ਸਾਡੇ ਨਾਲ ਗੱਲ ਕਰਨੀ ਸੀ ਕਿ ਚਾਹਨਾ ਕੁੜੀ ਤੇ ਚੰਗੀ ਲੱਗਦੀ ਏ ਤੇਰੀ ਸੋਹਣੀ ਹੈ ਨਾ ਤੇ ਜਿੱਥੋਂ ਨਾਨਾ ਨੂੰ ਪਤਾ ਲੱਗੇ ਪਿਆਰ ਨਾਲ ਥੋੜਾ ਜਿਹਾ ਦੱਸ ਤਾ ਕਾਲੇ ਨਾ ਪਿਓ ਕਿਉਂਕਿ ਨਿਆਣੀ ਸਿਆਣੀ ਹੈ ਜੀ ਤੇ ਕਿਸੇ ਕੰਮ ਦਾ ਪਤਾ ਹੁੰਦਾ ਵਾ ਤਾਂ ਕਿਸੇ ਦਾ ਨਹੀਂ ਵੀ ਹੁੰਦਾ ਤੇ ਮੈਂ ਤੈਨੂੰ ਕਹਿਣਾ ਚੀਜ਼ ਜਿਹੜੀ ਤੇ ਵੀ ਤੈਨੂੰ ਲੋੜ ਹੁੰਦੀ ਤਾਂ ਮੰਮੀ ਨੂੰ ਦੱਸਿਆ ਕਰ ਠੀਕ ਆ ਤਾਂ ਆਪੇ ਤੈਨੂੰ ਮੰਗਾ ਕੇ ਦੇਣਗੇ ਤਾਂ ਉਹਨੂੰ ਵੀ ਪਤਾ ਵਾ ਮੰਮੀ ਨੂੰ ਹੀ ਸਭ ਮਣਾਉਂ ਤੈਨੂੰ ਵੀ ਪਤਾ ਵਾ ਕਿ ਮੇਰੇ ਕੋ ਇਹੋ ਕੁਝ ਹੀ ਆ ਮੈਂ ਇਹਨਾਂ ਦੋਹਾਂ ਦੇ ਮੂੰਹਾਂ ਲਈ ਖਾਵਾ ਬਸ ਜਿਹੜੀ ਗੱਲ ਹੈ ਅਸੀਂ ਤਾਂ ਹੁਣ ਪਰੋਹਣਿਆਂ ਵਾਂਗੂ ਹੀ ਆ ਨਾ ਘੜੀ ਪਾਲ ਆ ਗਈ ਤੇ ਫੇਰ ਆਪਣੇ ਘਰ ਮੈਂ ਤਾਂ ਰੋਜ਼ ਟਾਈਮ ਨਹੀਂ ਲੱਗਦਾ ਨਹੀਂ ਲੱਗਦਾ ਹੁਣ ਮੈਨੂੰ ਨਾ ਦੌੜੀ ਨੂੰਣਾ ਪੈਂਦਾ ਹੁੰਦਾ ਹੈਗਾ ਸਾਡਾ ਮਾਂ ਬੁੱਤਾਂ ਕਰਕੇ ਤੇ ਚਲ ਹੁਣ ਤੁਹਾਨੂੰ ਰੋਟੀ ਪੱਕੀ ਮਿਲੂਗੀ ਕੱਪੜਾ ਧੋਤਾ ਮਿਲੂਗਾ ਤੇ ਮੇਰਾ ਕੀ ਫੇਰ ਮੁਕਾਰਾ ਵਾ ਲੈ ਠੀਕ ਐ ਤੈਨੂੰ ਪਤਾ ਕਿ ਚਾਹਣਾ ਦਿੱਚਾ ਪੱਕਾ ਦਓਗੇ ਮੇਰੇ ਲਈ ਰੋਟੀ ਪਕਾਉਂਗੀ ਹਾਂ ਬਸ ਬਸ ਕੱਪੜਾ ਧੋਵੋਗੀ ਹੋਰ ਤੇ ਬਾਕੀ ਮੈਂ लवली ਨੂੰ ਵੀ ਸਮਝਾਉਣੀ ਆ ਇਹ लवली ਵੇਖ ਤੂੰ ਸਿਆਣਾ ਵਾ ਮਾਂ ਨੂੰ ਮਾਂ ਦੀ ਜਗ੍ਹਾ ਰੱਖ ਤੇ ਘਰ ਦੇ ਨੂੰ ਘਰ ਦੀ ਦੀ ਜਗ੍ਹਾ ਰੱਖਣਾ ਵਾ ਤੂੰ ਜਿੱਥੇ ਲੋੜ ਵਾ ਦੱਸੋ ਪੈਸਾ ਲਾਓ ਹਰ ਤੋਂ ਬਸ ਬਸ ਸ਼ਹਿਰ ਜਾਣਾ ਤਾਂ ਪੈਸੇ ਲਾਓ ਹਾਂ ਕਮਾ ਕੇ ਲਿਆਓ ਮੈਨੂੰ ਦੋ ਤੇ ਤੁਸੀਂ ਮੇਰੇ ਕੋਲੋਂ ਲਓ ਹੋ ਗਿਆ ਆਪੇ ਤੁਸੀਂ ਘਰ ਸੁਕਣਾ ਵਾ ਇਹਨਾਂ ਦੇ ਬਣੋ ਮੈਂ ਜੋ ਵੀ ਬਣਾਇਆ ਜਿੱਥੇ ਰੱਖਣਾ ਇੰਨਾ ਹੀ ਵਰਤਣਾ ਉਹ ਇੰਨਾ ਹੀ ਵਰਤਣਾ ਵਾ ਹਾਂ ਤੇ ਰੋਟੀ ਮੈਂ ਬਣਾ ਲਈ ਆ ਅੱਛਾ ਠੀਕ ਆ ਤੇ ਮੈਂ ਆਪੜੋਂ ਨਹੀਂ ਆ ਲੱਭੀ ਗਿਆ ਆਪਣੇ ਬਾਹਰ ਨੂੰ ਤਾਂ ਆਉਂਦਾ ਤਾਂ ਉਹਨਾਂ ਨੂੰ ਦੋਹਾਂ ਨੂੰ ਭੁੜਾ ਦਿੰਨੀ ਆ ਹਾਂ ਠੀਕ ਤੁਹਾਨੂੰ ਇਹ ਭੁੜਾਉਣੀ ਆ ਤੇ ਮੇਰਾ ਆਦਾ ਕੱਲ ਨੂੰ ਨਾ ਰੋਟੀ ਚੰਕੇ ਚੜਾਈ ਲਈ ਆ ਨਹੀਂ ਜੜਾ ਲਿਓ ਹੈਨਾ ਮੈਂ ਚੱਲ ਜਾਣਾ ਮੈਂ ਚਲੇ ਆ ਤੇ ਰੋਟੀ ਪਾਣੀ ਤੇ ਤੁਹਾਨੂੰ ਬਣਾ ਕੇ ਦਊਗੀ ਨਾ ਚਲੋ ਹੁਬਾ ਤੁਸੀਂ ਮੈਂ ਵੀ ਵੇਖਾਂ ਫਿਰ ਮਾਤਾ ਚਾਹ ਪਾਣੀ ਪੀਤਾ ਵਾ ਕਿ ਨਹੀਂ ਅਜੇ ਨਹੀਂ ਪੀ ਪਿਆ ਵਾ ਹਾਂ ਜੇ ਬੀਨੂੰ ਦੱਸ ਵੀ ਜਿਹਨੇ ਜਿੰਨਾ ਲੱਗੇ ਜੋਗਿਆਂ ਦੇ ਪੈਸੇ ਦੇਣੇ ਦੇ ਦਿੱਤੇ ਆ ਕੋਈ ਉਹ ਤੇ ਮੈਂ ਉਦੋਂ ਨਹੀਂ ਸਹਾਤਾ ਕਰਤਾ ਸੀ ਉਹਨਾਂ ਦਾ ਕਲੀਅਰ ਕੋਈ ਰਹਿਤ ਨਹੀਂ ਗਿਆ ਨਹੀਂ ਨਹੀਂ ਹੁਣ ਨਹੀਂ ਕੋਈ ਵੀ ਰਹਿ ਗਿਆ ਇਹ ਚੰਗਾ ਹੋ ਗਿਆ ਸਾਰਿਆਂ ਦੇ ਦੇ ਦਿੱਤੇ ਟੈਂਟੂ ਵਾਲਿਆਂ ਨੂੰ ਨਹੀਂ ਚਾਹੀਦਾ ਇਹਨਾਂ ਨਾਲ ਆਉਟੀ ਆ ਕੇ ਵਿਆਹ ਕੀਤਾ ਤੇ ਤੂੰ ਬੇਤੋੜ ਤੋਂ ਲੱਗ ਗਈ ਕੋਈ ਉਹ ਮੈਂ ਉਦੋਂ ਦੇ ਦਿੱਤੇ ਸਾਰਿਆਂ ਦੇ ਅੱਛਾ ਆਹੋ ਨਹੀਂ ਵਧੀਆ ਕੀਤਾ ਪਿਆ ਬਾਕੀ ਦੇ ਨਾਲ-ਨਾਲ ਸਮਾਨ ਉਹ ਹੀ ਆਇਆ ਨਗਦੀ ਆਇਆ ਵਾ ਆਧਾਰ ਕੀਤਾ ਹੀ ਆਈ ਕਿੰਨਾ ਅੱਛਾ ਆਹੋ ਨਹੀਂ ਲੱਗੀਆਂ ਤਾਂ ਤੇ ਹੈ ਸੀ ਨਾ ਤੇ ਨਹੀਂ ਨਹੀਂ ਉਹਨਾਂ ਨੂੰ ਵੀ ਦੇ ਦਿੱਤੇ ਆ ਉਹਨਾਂ ਨੂੰ ਸਭ ਵਧ ਦਿੱਤਾ ਮੈਂ 2000 ਰੁਪਇਆ ਮੈਂ ਚਲ ਕੋਈ ਗੱਲ ਨਹੀਂ ਵਧਾਈ ਮੰਗਦੇ ਠੀਕ ਆ ਆਹੋ ਚਲੋ ਤੋ ਨਾ ਲੈਣਾ ਹੀ ਲੈਣਾ ਸੀ ਓਏ ਆਹੋ ਫਿਰ ਮੰਗਦੇ ਹੁੰਦੇ ਤੈਨੂੰ ਪਤਾ ਹੀ ਹੈ ਚਲ ਚੰਗਾ ਬਿੱਟਾ ਵਧੀਆ ਹੋਈਆ ਫਿਰ ਤੋ ਕੀ ਕਰਨੀ ਰੁਪਿੰਦਰ ਪਤਾ ਨਹੀਂ ਇੱਥੇ ਬੈਠੀ ਕਿਦੇ ਚਲ ਬੈ ਤੂੰ ਪੈ ਜਾ ਲੰਮੀ ਮੈਂ ਜਾਣਾ ਅੰਦਰ ਭਲ ਕੋਈ ਗੱਲ ਨਹੀਂ